ਕਹਿੰਦੇ ਆ ਕਿ ਇੱਕ ਬੱਚੇ ਨੂੰ ਮਾਂ ਪਿਓ ਜਨਮ ਦੇ ਸਕਦੇ ਆ, ਪਰ ਉਹਨੂੰ ਵੱਡਾ ਕਰਨ ਲਈ, ਉਹਦਾ ਪਾਲਣ ਪੋਸ਼ਣ ਕਰਨ ਲਈ ਸਾਰਾ ਪਿੰਡ ਲੱਗਦਾ। ਸਾਰੇ ਪਿੰਡ 'ਚੋਂ ਇੱਕ ਜੀਅ ਵੀ ਨਹੀਂ ਘਟਦਾ। ਜਦੋਂ ਕੋਈ ਬਹੁਤ ਸੱਭਿਅਕ ਹੋ ਜਾਂਦਾ ਤੇ ਨਾਮ ਖੱਟਦਾ ਬਾਹਰ ਜਾ ਕੇ, ਉਹ ਸਾਰੇ ਪਿੰਡ ਨੂੰ ਸ਼ਾਬਾਸ਼ ਦਿੰਦਾ ਵੀ ਫਲਾਣੇ ਪਿੰਡ ਦਾ ਮੁੰਡਾ। ਉਹ ਸਾਰਿਆਂ ਦੀ ਬੱਲੇ ਬੱਲੇ ਹੁੰਦੀ ਹੈ। ਤੇ ਜਦੋਂ ਕਿਸੇ ਪਿੰਡ ਦਾ ਪੁੱਤ ਨਸ਼ਾ ਕਰਨ ਲੱਗਦਾ ਜਾਂ ਹੋਰ ਕਿਸੇ ਵੀ ਗਲਤ ਕੰਮ 'ਚ ਪੈਂਦਾ, ਤੇ ਇੰਨਾ ਭਾਰ ਉਸੇ ਪੁੱਤ ਤੇ ਕਿਉਂ ਪਾ ਦਿੱਤਾ ਜਾਂਦਾ? ਕਿਉਂ ਨਹੀਂ ਮੋਢੇ ਦਿੰਦੇ ਉਹਨੂੰ? ਉਦੋਂ ਨਹੀਂ ਅਸੀਂ ਮੋਢਾ ਦੇ ਸਕਦੇ? ਉਹ ਵੀ ਉਸੇ ਪਿੰਡ ਨੇ, ਉਸੇ ਸੁਸਾਇਟੀ ਨੇ ਵੱਡਾ ਕੀਤਾ। ਸੋ ਮੈਂ ਮਨਜੋਤ ਨੂੰ ਜਦੋਂ ਵੀ ਯਾਦ ਕਰੂੰਗਾ, ਤੇ ਅੱਜ ਵੀ ਜਦੋਂ ਯਾਦ ਕਰਦਾ, ਅਗਰ ਉਹ ਅੱਜ ਬੋਲਦਾ ਹੁੰਦਾ ਤਾਂ ਮੈਨੂੰ ਪਤਾ ਉਹ ਮੇਰੇ ਤੋਂ ਸੋਹਣਾ ਬੋਲ ਦਿੰਦਾ। ਬਹੁਤ ਸਥਿਰਤਾ 'ਚ ਬੋਲਦਾ। ਜੋ ਪਿਛਲੇ 5 ਸਾਲਾਂ 'ਚ ਉਹਨੇ ਸਾਨੂੰ ਸਾਰੇ ਪਰਿਵਾਰ ਨੂੰ ਤੇ ਬਹੁਤ ਸਾਰੇ ਹੋਰ ਲੋਕਾਂ ਨੂੰ ਯਾਦਾਂ ਦਿੱਤੀਆਂ ਨੇ, ਜਿਸ ਦਲਦਲ ਚੋਂ ਨਿਕਲ ਕੇ ਉਹ ਬਾਹਰ ਆਇਆ ਸਾਡੀ ਦੁਨੀਆ 'ਚ, ਲੜਿਆ ਆਪਣੇ ਆਪ ਨਾਲ, ਹਰ ਰਾਤ ਲੜਦਾ ਸੀ, ਹਰ ਦਿਨ ਲੜਦਾ ਸੀ। ਤੇ ਜਦੋਂ ਅੱਜ ਦੀ ਸੁਸਾਇਟੀ 'ਚ ਪੁੱਛਿਆ ਜਾਵੇ, ਪੁਲਿਸ ਸਟੇਸ਼ਨ ਗਿਆ ਤੇ ਉਹਨਾਂ ਨੇ ਇੱਕ ਚੀਜ਼ ਦੱਸੀ ਵੀ ਤੁਸੀਂ ਡਿਮਾਂਡ ਖਤਮ ਕਰ ਦਿਓ, ਸਪਲਾਈ ਆਪੇ ਰਹੂਗੀ। ਮੈਨੂੰ ਇੱਕ ਗੱਲ ਦੱਸੋ ਵੀ ਜੇ ਚਾਹ ਪੱਤੀ ਇੱਥੋਂ ਮਿਲਣੋਂ ਬੰਦ ਹੋ ਜਾਊਗੀ ਪਿੰਡੋਂ, ਕੀ ਤੁਸੀਂ ਰੋਜ਼ ਜਲੰਧਰੋਂ ਲੈਣ ਚੱਲ ਜਾਓਗੇ? ਛੱਡ ਦੋਗੇ ਨਾ ਚਾਹ, ਵੀ ਦਫਾ ਕਰੋ। ਤੇ ਜੇ ਬਲੈਕ 'ਚ ਮਿਲਣ ਲੱਗ ਪਏ ਫੇਰ? ਆਪਣੇ ਕੋਲ ਛੱਡੀ ਨਹੀਂ ਜਾਂਦੀ ਸਾਰੀ ਉਮਰ। ਉਹਨੇ 36 ਚੀਜ਼ਾਂ ਛੱਡਤੀਆਂ। ਜਦੋਂ ਗਵਾਂਢੋਂ ਚੀਜ਼ਾਂ ਮਿਲਣ ਲੱਗ ਪੈਣ ਸਾਰੀਆਂ, ਤੇ ਕਿੱਧਰ ਜਾਵੇ ਬੰਦਾ? ਹੁਣ ਮੈਂ 2 ਤੋਂ 3 ਮਿੰਟ ਲਵਾਂਗਾ, ਕਿਉਂਕਿ ਤੁਸੀਂ ਸਾਰੇ ਵਿਵਸਾਏ ਵਾਲੇ ਬੰਦੇ ਹੋ, ਤੁਸੀਂ ਬਹੁਤ ਮਿਹਨਤੀ ਲੋਕ ਹੋ, ਤੁਹਾਨੂੰ ਜਾਗਣ ਦੀ ਲੋੜ ਆ। ਜਦੋਂ ਸਮਾਜ ਸ਼ੁਰੂ ਕੀਤਾ ਜਾਂਦਾ ਨਾ, ਉਹ ਚਾਰ ਸਟੇਜਾਂ 'ਚ ਵੰਡਿਆ ਗਿਆ ਸੀ ਉਹਨੂੰ। ਪਹਿਲਾ ਸੀ ਬ੍ਰਾਹਮਣ, ਜਿੱਥੇ ਗਿਆਨੀ ਲੋਕ ਨੇ। ਅੱਜ ਦੇ ਗੁਰਦੁਆਰਿਆਂ 'ਚ ਭਾਈ ਜਿੰਨੇ ਕਲਾਕਾਰ ਨੇ, ਇਹ ਸਾਰੇ ਪੰਡਤ ਪਾਂਧੇ ਸਾਰੇ ਬ੍ਰਾਹਮਣ ਚ ਆਉਂਦੇ ਨੇ, ਜਿਹੜੇ ਗਿਆਨੀ ਨੇ, ਮੂੰਹ ਦੇ ਵਕਤਾ ਨੇ, ਤੁਹਾਨੂੰ ਗਿਆਨ ਦਿੰਦੇ ਨੇ, ਅੰਦਰ ਦਾ, ਬਾਹਰ ਦਾ, ਸੰਸਾਰ ਦਾ। ਦੂਜੀ ਸ਼੍ਰੇਣੀ ਹੈ ਛਤਰੀਆ, ਜਿਹਦੇ ਵਿੱਚ ਉਦੋਂ ਸੈਨਾਪਤੀ ਹੁੰਦੇ ਸੀ ਤੇ ਫੌਜਾਂ ਹੁੰਦੀਆਂ ਸੀ। ਅੱਜ ਵੀ ਫੌਜ ਤੇ ਪੁਲਿਸ ਜਿਹੜੀ ਆ, ਉਹ ਖੱਤਰੀ ਆ। ਉਹਨਾਂ ਨੇ ਕੋਈ ਕਮਾਈ ਨਹੀਂ ਕਰਨੀ ਹੁੰਦੀ, ਤੇ ਉੱਪਰ ਵੀ ਜਿਹੜੇ ਬ੍ਰਾਹਮਣ ਆ, ਉਹਨਾਂ ਨੇ ਕੋਈ ਕੰਮ ਨਹੀਂ ਕਰਨਾ ਹੁੰਦਾ। ਉਹਨਾਂ ਨੇ ਵੇਦਾਂ ਦਾ ਗਿਆਨ ਕਰਨਾ, ਆਸੇ-ਪਾਸੇ ਸਮਾਜ ਦਾ ਗਿਆਨ ਕਰਨਾ ਤੇ ਤੁਹਾਡੇ ਕੋਲ ਲਿਆ ਕੇ ਦੇਣਾ। ਉਹਦੇ ਵਿੱਚ ਸਾਰੇ ਨੇਤਾ ਵੀ ਆਉਂਦੇ ਨੇ। ਉਹ ਸਾਰਾ ਜਿਹੜਾ ਹੱਥੀਂ ਕਿਰਤ ਨਹੀਂ ਕਰਦਾ, ਉਹ ਬ੍ਰਾਹਮਣ ਨੇ ਤੇ ਖੱਤਰੀ ਨੇ। ਤੀਜਾ ਆ ਜਾਂਦਾ ਵਿਵਸਾਏ। ਜਿੰਨੇ ਵੀ ਹੱਥੀਂ ਕਿਰਤ ਕਰਨ ਵਾਲੇ ਲੋਕ ਨੇ, ਜਿੰਨੇ ਵੀ, ਉਹ ਚਾਹੇ ਮੋਚੀ ਜਾਂ ਕਿਸਾਨ ਹੈ, ਉਹ ਸਾਰੇ ਵਿਵਸਾਏ ਇਸ ਕਰਕੇ ਕਰਦੇ ਵੀ ਭਾਈ ਤੁਹਾਨੂੰ ਦੋਹਾਂ ਨੂੰ ਅਸੀਂ ਬੈਠਿਆਂ ਨੂੰ ਦੇਵਾਂਗੇ, ਬ੍ਰਾਹਮਣ ਨੂੰ ਵੀ, ਖੱਤਰੀਆਂ ਨੂੰ ਵੀ। ਕਾਹਦੀ ਤਨਖਾਹ ਮਿਲਦੀ ਹੈ ਜੀ? ਸਾਰੀ ਤੁਸੀਂ ਦਿੰਦੇ ਹੋ। ਜਿਹੜਾ ਤੀਜੀ ਕਲਾਸ ਆ, ਵਿਵਸਾਏ ਕਰਦੇ ਆ, ਆਪਦੇ ਹੱਥਾਂ ਦੀ ਮਿਹਨਤ ਕਰਦੇ ਆ, ਤੇ ਸਾਰੀ ਉੱਪਰਲੀਆਂ ਦੋ ਕਸ਼ੱਤਰੀਆਂ ਨੂੰ ਤੇ ਬ੍ਰਾਹਮਣ। ਜੋ ਅੱਜ ਦੇ ਬ੍ਰਾਹਮਣ ਨੇ, ਫਿਰ ਮੈਂ ਦੁਹਰਾਵਾਂ, ਜਿੰਨੇ ਵੀ ਗਿਆਨੀ, ਪੜ੍ਹੇ ਲਿਖੇ ਪ੍ਰੋਫੈਸਰ, ਕਲਾਕਾਰ, ਨੇਤਾ, ਇਹ ਕੋਈ ਕੰਮ ਨਹੀਂ ਕਰਦੇ ਹੱਥੀਂ, ਸਾਰੇ ਵਿਵਸਾਏ ਤੋਂ ਲੈਂਦੇ ਨੇ। ਕਸ਼ੱਤਰੀਆ ਜਿੰਨੇ ਵੀ ਫੌਜਾਂ ਨੇ ਦੇਸ਼ ਦੀਆਂ, ਉਹ ਸਾਰੀਆਂ ਸਾਰੀਆਂ ਉਹ ਤੀਜੀ ਵਿਵਸਾਏ ਜਿਹੜੇ ਕਿਰਤੀ ਲੋਕ ਨੇ, ਉਹਨਾਂ ਦਾ ਕੀਤਾ ਖਾਂਦੇ ਨੇ। ਤਸ਼ਮੇ ਵੀ ਬੂਟਾਂ ਦੇ ਉੱਥੋਂ ਜਾਂਦੇ ਨੇ, ਕੁਛ ਨਹੀਂ ਕਰਦੇ ਉਹ। ਉਹ ਅਸੀਂ ਆਪਦੇ ਲਈ ਰੱਖੇ ਹੋਏ ਨੇ। ਉਹਨਾਂ ਨੂੰ ਸਰੀਰਕ ਤੇ ਦਿਮਾਗੀ ਬਲ ਦਿੱਤਾ ਹੈ, ਇਸੇ ਸਮਾਜ ਚੋਂ ਵੱਡੇ ਕਰਕੇ ਭੇਜੇ ਆ। ਤੇ ਚੌਥਾ ਆ ਜਾਂਦਾ ਸ਼ੂਦਰ। ਸ਼ੂਦਰ ਹੁੰਦੇ ਨੇ ਜਿਹੜੇ ਸਿਰਫ ਤੇ ਸਿਰਫ ਆਪਦਾ ਸੋਚਦੇ ਨੇ, ਕੋਈ ਜਾਤ ਨਹੀਂ ਹੁੰਦੀ। ਜਿਹੜਾ ਇਨਸਾਨ ਵੀ ਸਿਰਫ ਪਹਿਲੋਂ ਆਪਦੀ ਕੌਲੀ ਭਰਦਾ ਤੇ ਉਹਨੂੰ ਖਾਂਦਾ, ਉਹ ਸ਼ੂਦਰ ਆ। ਉਹ ਕਿਸੇ ਘਰ 'ਚ ਵੀ ਹੋ ਸਕਦਾ, ਉਹ ਬਾਹਮਣਾਂ ਦੇ ਘਰੇ ਵੀ ਜੰਮ ਸਕਦਾ, ਉਹ ਖੱਤਰੀਆਂ ਦੇ ਘਰੇ ਵੀ ਜੰਮ ਸਕਦਾ, ਉਹ ਵਿਵਸਾਏ ਦੇ ਵੀ ਹੋ ਸਕਦਾ, ਉਹ ਦਲਿਤਾਂ ਦੇ ਵੀ ਹੋ ਸਕਦਾ। ਜਿਹੜਾ ਬੰਦਾ ਸਿਰਫ ਤੇ ਸਿਰਫ ਆਪਦਾ ਸੋਚਦਾ ਹੈ, ਉਹ ਸ਼ੂਦਰ ਆ। ਉਹਨੂੰ ਕਦੇ ਬ੍ਰਾਹਮਣ ਨਾ ਜਾਣੋ, ਉਹਨੂੰ ਕਦੇ ਗਿਆਨੀ ਨਾ ਜਾਣੋ, ਉਹਨੂੰ ਕਦੇ ਨੇਤਾ ਨਾ ਜਾਣੋ। ਜਿਹੜਾ ਇਨਸਾਨ, ਜਿਹੜਾ ਕਸ਼ੱਤਰੀਆ ਸਿਰਫ ਤੇ ਸਿਰਫ ਆਪਦੀ ਤੇ ਆਪਦੀ ਸੋਚਦਾ, ਉਹ ਕਸ਼ੱਤਰੀਆ ਨਹੀਂਗਾ, ਉਹ ਦੇਸ਼ ਦਾ ਫੌਜੀ ਜਾਂ ਸਿਪਾਹੀ ਨਹੀਂਗਾ, ਉਹਨੂੰ ਦੇਣਾ ਬੰਦ ਕਰੋ। ਜਿਵੇਂ ਕਿ ਕਿਸਾਨ ਮੋਰਚੇ ਦੇ ਵਿੱਚ ਸਾਰੇ ਜੇ ਕਿਰਤ ਕਰਨ ਵਾਲੇ ਗਏ ਆ, ਤੇ ਉਸ ਹੰਕਾਰੀ ਜੀਵ ਨੂੰ ਵੀ ਉਹਨਾਂ ਨੇ ਝੁਕਾ ਲਿਆ। ਸੋ ਕਿਉਂਕਿ ਮੈਂ ਚਾਹੁੰਦਾ ਕਿ ਅਮਨਜੋਤ ਦੀ ਜਿਹੜਾ ਸੰਘਰਸ਼ ਉਹਨੇ ਕੀਤਾ ਵਾ, ਉਹ ਜਾਇਆ ਨਾ ਜਾਵੇ। ਕਿਉਂਕਿ ਪੁਲਿਸ ਵਾਲੇ ਪਤਾ ਕੀ ਕਰ ਰਹੇ ਨੇ? ਸਿਸਟਮ ਮੌਤਾਂ ਨਹੀਂ ਗਿਣ ਰਿਹਾ। ਇਹ ਅੱਤਵਾਦ ਤੋਂ ਭੈੜਾ ਸਮਾਂ, ਮੌਤਾਂ ਨਹੀਂ ਗਿਣ ਰਿਹਾ ਤਾਂ ਜਾ ਕੇ ਡਾਟਾ ਨਾ ਪਹੁੰਚੇ। ਲਿਖ ਵੀ ਨਹੀਂ ਰਿਹਾ ਰਜਿਸਟਰਾਂ 'ਚ, ਰਜਿਸਟਰਾਂ 'ਚ ਨਹੀਂ ਚਾੜ੍ਹ ਰਹੇ ਕਿਉਂਕਿ ਡਾਟਾ ਚੱਲਣਾ। ਤੇ ਇਹਦੇ ਬਾਰੇ ਪੋਸਟਮਾਰਟਮ ਹੋਣਾ ਜਾਂ ਜਿਹੜੀ ਵੀ ਕਾਨੂੰਨੀ ਕਾਰਵਾਈ ਹੋਣੀ ਹੈ, ਉਹਦੇ ਬਾਰੇ ਤੁਹਾਨੂੰ ਜਾਣਕਾਰ ਕਿਹਨੇ ਕਰਾਉਣਾ ਸੀ? ਤੁਹਾਡੇ ਨੇਤਾਵਾਂ ਨੇ, ਤੁਹਾਡੇ ਗਿਆਨੀਆਂ ਨੇ, ਤੁਹਾਡੇ ਆਰਟਿਸਟਾਂ ਨੇ। ਇਹ ਸਾਰੇ ਦੇ ਸਾਰੇ ਆਪਦੀ ਆਪਦੀ ਜੌਬ ਨਹੀਂ ਨਿਭਾ ਰਹੇ ਇਮਾਨਦਾਰੀ ਨਾਲ। ਤੁਹਾਨੂੰ ਜਾਗਣ ਦੀ ਲੋੜ ਆ, ਖੜਕਾਉਣ ਦੀ। ਜੇ ਸਿਰਫ 3 ਸਾਲ ਵਿਵਸਾਏ ਵਾਲੇ ਸਿਰਫ ਆਪਦੇ ਲਈ ਕਮਾਉਣ ਤੇ ਖਾਣ, ਆਪਦੇ ਪਰਿਵਾਰ ਪਾਲਣ, ਵੇਚਣਾ ਛੱਡ ਦੇਣ, ਖਰੀਦਣਾ ਛੱਡ ਦੇਣ, ਝੁੱਕ ਕੇ ਘਰੇ ਆ ਜਾਣਗੇ। ਕਿਉਂਕਿ ਤੁਸੀਂ ਸੰਪੂਰਨ ਹੋ, ਤੁਸੀਂ ਉਹ ਉਗਾ ਸਕਦੇ ਹੋ, ਖਾ ਸਕਦੇ ਹੋ। ਪਿੰਡ ਅੱਜ ਤੋਂ 100 ਸਾਲ ਪਹਿਲਾਂ ਵੀ ਚੱਲਦੇ ਸੀ, 100 ਸਾਲ ਬਾਅਦ ਵੀ ਚੱਲਣੇ ਆ, ਕਿਉਂਕਿ ਇਹ ਆਪਣੇ ਆਪ ਸੰਪੂਰਨ ਨੇ। ਨਸ਼ਾ ਤੁਹਾਡੇ ਪਿੰਡੋਂ ਨਹੀਂ ਉੱਗਿਆ, ਇਹ ਬਾਹਰੋਂ ਆਇਆ। ਸੋ ਹਰ ਬੱਚਾ ਸੰਘਰਸ਼ ਕਰਦਾ, ਜਿਹੜਾ ਨਸ਼ਾ ਛੱਡਦਾ ਉਹ ਬੜਾ ਬਹਾਦਰ ਹੁੰਦਾ। ਇੱਕ ਦਿਨ ਚਾਹ ਛੱਡ ਕੇ ਦੇਖੋ, ਕੌਫੀ ਛੱਡ ਕੇ ਦੇਖੋ, ਔਖਾ ਹੋ ਜਾਂਦਾ ਬੰਦਾ। ਜਿਹੜੇ ਬੰਦੇ ਨੇ 5 ਸਾਲ ਕੱਢੇ ਆ, ਕੋਈ ਐਵੇਂ ਨਹੀਂ ਸੀ, ਅਸੀਂ ਉਹਦੀ ਸਟਰਗਲ ਦੇਖੀ ਆ। ਸੋ ਉਹਨੂੰ ਮੈਂ ਹਮੇਸ਼ਾ ਇੱਕ ਲੜਾਕੂ ਬਹਾਦਰ ਦੀ ਤਰ੍ਹਾਂ ਯਾਦ ਰੱਖੂੰਗਾ, ਕਿਉਂਕਿ ਉਹ ਲੜਿਆ, ਉਹਨੇ ਬਹੁਤ ਸੋਹਣਾ ਜੀਵਨ ਜੀਆ। ਜੇ ਕਿਤੇ ਨਿੱਕੀ ਜਿਹੀ ਕਿਸੇ ਨੂੰ ਚਾਹ ਦਾ ਕੱਪ ਫੜਾਉਣ 'ਚ ਵੀ ਬੇਈਮਾਨੀ ਵੀ ਨਹੀਂ ਹਿੰਮਤ ਹੁੰਦੀ ਨਾ, ਤੇ ਰਾਤ ਨੂੰ ਦੱਸਦਾ ਸੀ, ਅੱਜ ਯਾਰ ਆਹ ਬੇਈਮਾਨੀ ਹੋ ਗਈ ਮੇਰੇ ਕੋਲ। ਇਮਾਨਦਾਰ ਬੰਦਾ ਸੀ, ਮਿਹਨਤੀ ਬੰਦਾ ਸੀ। ਸੋ ਇਦਾਂ ਦੇ ਬਹੁਤ ਮਿਹਨਤੀ ਤੇ ਬਹੁਤ ਹੀ ਪਿਆਰੇ ਲਿਆਕਤ ਵਾਲੇ ਪੁੱਤ ਸਾਡੇ ਆਸ-ਪਾਸ ਰੁਲ ਰਹੇ ਆ। ਇਹ ਅੱਜ ਇਸ ਘਰ ਸੱਥਰ ਵਿਛਿਆ, ਮੈਂ ਨਹੀਂ ਚਾਹੁੰਦਾ ਕਿ ਹੋਰ ਘਰ ਵੀ ਵਿਛੇ। ਜਿਸ ਤੋਂ ਨਸ਼ਾ ਲੈ ਕੇ ਆਉਂਦਾ, ਉਹਦੇ ਖਿਲਾਫ ਰਿਪੋਰਟ ਨਹੀਂ ਲਿਖੀ ਗਈ। 10 ਸਾਲ ਤੋਂ ਬਾਹਮਣੀਆਂ 'ਚ ਵੇਚਦਾ, 1.5 ਸਾਲ ਤੋਂ ਪਿੰਡ 'ਚ ਵੇਚਦਾ। ਸਾਡੇ ਸਕੂਲਾਂ 'ਚ ਨਸ਼ਾ ਵਿਕ ਰਿਹਾ। ਕਿਵੇਂ ਅਸੀਂ ਨਾ ਡਰਦੇ ਜਾਂ ਬਾਬੇ ਸੱਚੇ ਆਂਦੇ ਜਿਹਨੇ ਜੀਵਨ ਹੀ ਤਿਆਗ ਕੇ ਬਹਿ ਗਿਆ। ਜਾਗੋ, ਜੋ ਤੁਹਾਡੇ ਅੰਦਰੋਂ ਆਵਾਜ਼ ਆਉਂਦੀ ਨਾ, ਉਹਨੂੰ ਸੁਣੋ। ਉਹ ਅੱਖਾਂ ਨਹੀਂ ਬੰਦ ਕਰਨ ਦਿੰਦੀ, ਉਹਨੂੰ ਸੁਣੋ। ਜਾਗੋ ਵੀ ਹੋਰ ਕਿਸੇ ਦੇ ਘਰੇ ਸੱਥਰ ਨਾ ਵਿਛੇ। ਮੇਰੀ ਬਸ ਇੰਨੀ ਬੇਨਤੀ ਆ, ਬਾਹਰ ਨਿਕਲ ਕੇ ਆਓ।
ਧੰਨਵਾਦ ਤੁਹਾਡਾ ਆਉਣ ਦਾ। ਤੇ ਬਸ ਬਾਹਰ ਨਿਕਲੋ, ਇੱਥੇ ਨਹੀਂ ਸਰਨਾ। ਜਿੰਨੇ ਵੀ ਤੁਹਾਡੇ ਆਸ-ਪਾਸ ਬੱਚੇ ਨੇ, ਜਿੰਨੇ ਵੀ ਇਹ ਸੁਸਾਇਟੀ ਦੇ ਨਿਘਾਰੇ ਹੋਏ ਸ਼ੇਰੇ ਨੇ ਨਾ, ਇਹਨਾਂ ਨੂੰ ਸਾਰਿਆਂ ਨੂੰ ਪਿਆਰ ਚਾਹੀਦਾ। ਜੱਫੀ ਪਾ ਕੇ ਦੇਖਿਓ, ਇੰਨਾ ਪਿਆਰ ਕਿਸੇ ਨੇ ਨਹੀਂ ਦੇਣਾ ਤੁਹਾਨੂੰ। ਇੰਨਾ ਪਿਆਰ ਸਤਿਕਾਰ ਕਿਸੇ ਨੇ ਨਹੀਂ ਦੇਣਾ, ਇੱਕ ਵਾਰੀ ਜੱਫੀ ਪਾ ਕੇ ਦੇਖਿਓ। ਇਹ ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਨੂੰ ਕਿਤੇ ਬਚਪਨ 'ਚ ਨਾ ਸਾਡੇ ਕੋਲ ਗਲਤੀ ਨਾਲ ਕੋਈ ਛੋਟੀ ਜਿਹੀ ਆਪਦੇ ਕੋਲ ਗਲਤੀ ਹੋ ਜਾਂਦੀ ਹੈ। ਤੇ ਮੈਂ ਇੱਕ ਮਿੰਟ ਲਊਂਗਾ ਉਹਨਾਂ ਦਾ। ਇਹ ਛੋਟਾ ਜਿਹਾ ਸੀ ਅਮਨਜੋਤ, ਤੇ ਅਸੀਂ ਪੱਠੇ ਕੁਤਰੀ ਜਾਂਦੇ ਸੀ ਗੰਨੇ ਦੇ। ਤੇ ਇਹਦੇ ਕੋਲ ਨਾ ਮੈਂ ਕਿਹਾ ਪੁੱਤ ਰੇਸ ਫੜੀ। ਮੈਂ 16 ਸਾਲਾਂ ਦਾ ਸੀ, ਇਹ 7ਵੇਂ ਸਾਲ 'ਚ ਸੀ, 6 ਸਾਲਾਂ ਦਾ ਸੀ। ਇਹਦੇ ਕੋਲ ਰੇਸ ਬੰਦ ਹੋ ਗਈ, ਇੰਜਣ ਬੰਦ ਹੋ ਗਿਆ ਤੇ ਮੈਂ ਥੱਪੜ ਮਾਰਤਾ ਇਹਨੂੰ। ਇਹ ਸਾਈਕਲ ਤੇ ਗੇੜੇ ਕੱਢਦਾ ਰਿਹਾ, ਸਾਈਕਲ ਤੇ ਗੇੜੇ ਕੱਢਦਾ ਕੱਢਦਾ ਬਾਅਦ ਦੇ ਵਿੱਚ ਸਾਈਕਲ ਵੀ ਛੱਡ ਕੇ ਆਪਦੇ ਨਾਨਕੀ ਚਲਾ ਗਿਆ। ਜਦੋਂ ਇਹ ਨਸ਼ਾ ਛੱਡਣ ਗਿਆ ਨਾ 2019, ਜਦੋਂ ਮੈਂ ਉੱਥੇ ਸੈਂਟਰ 'ਚ ਜਾ ਕੇ ਮਹੀਨੇ ਬਾਅਦ ਮਿਲਿਆ, ਕਹਿੰਦਾ ਭਾਜੀ ਤੇਰੇ ਨਾਲ ਗੱਲ ਕਰਨੀ। ਕਹਿੰਦਾ ਯਾਰ ਆਹ ਥੱਪੜ ਅੱਜ ਤੱਕ ਚੁੱਭਦਾ। ਉਹਨੇ ਬਹੁਤ ਖੱਜਲ ਕੀਤਾ ਤੇ ਮੈਂ ਉਹਦੇ ਇੱਕ ਹੀ ਥੱਪੜ ਮਾਰਿਆ ਸੀ। ਸੋ ਜੇ ਮੇਰਾ ਇੱਕ ਥੱਪੜ ਇੱਕ ਇਨਸਾਨ ਦੀ ਜ਼ਿੰਦਗੀ ਵਿਗਾੜ ਸਕਦਾ, ਸੋਚੋ ਇੱਥੇ ਮੁੰਡਾ ਸ਼ੇਅਰਿੰਗ ਕਰਨ ਆਇਆ ਸੀ, ਕਹਿੰਦਾ ਭਾਜੀ ਸਕੂਲ 'ਚ ਪਈ ਕੁੱਟ ਤੇ ਥਾਣੇ ਪਈ ਕੁੱਟ ਦਾ ਕੋਈ ਫਰਕ ਨਹੀਂ। ਸੋ ਬੱਚਿਆਂ ਨੂੰ ਘੱਟੋ ਘੱਟ ਜੇ ਵੱਡਿਆਂ ਨੂੰ ਨਹੀਂ ਤਾਂ 1 ਤੋਂ 7 ਸਾਲ ਦੇ ਬੱਚੇ ਨੂੰ ਕਦੇ ਝਿੜਕੋ ਨਾ। ਸਕੂਲ 'ਚ ਮਾਸਟਰ ਵੀ ਕਈ ਜਲਾਦਾਂ ਵਰਗੇ ਆ, ਸਕੂਲੇ ਵੀ ਨਾ ਭੇਜੋ, ਜਦੋਂ 7ਵਾਂ ਸਾਲ ਲੱਗ ਜਾਂਦਾ ਉਦੋਂ ਭੇਜੋ। ਉਹਨੂੰ ਇੰਨਾ ਕੁ ਪਿਆਰ ਦਿਓ, ਇੰਨਾ ਕੁ ਪਿਆਰ ਦਿਓ, ਜਦੋਂ ਮਾਂ ਦੇ ਗਰਭ 'ਚ ਆ ਜਾਂਦਾ, ਮਾਂ ਦਾ ਵੀ ਸਤਿਕਾਰ ਕਰੋ ਤੇ ਬੱਚੇ ਦਾ ਵੀ। ਜੇ 6 ਸਾਲ ਤੱਕ ਦੇ ਬੱਚੇ ਨੂੰ ਤੁਸੀਂ ਸਾਂਭਣਾ ਸ਼ੁਰੂ ਕਰਤਾ ਨਾ, ਹੋ ਸਕਦਾ ਕਿ ਅਗਲੇ 100 ਸਾਲ ਤੱਕ ਸੁਸਾਇਟੀ ਥੋੜ੍ਹੀ ਜਿਹੀ ਸੋਹਣੀ ਹੋ ਜਾਵੇ, ਇੰਨਾ ਦੁੱਖ ਨਾ ਹੋਵੇ, ਸਾਨੂੰ ਇੱਕ ਦੂਜੇ ਤੋਂ ਮੂੰਹ ਜਿਹੇ ਨਾ ਚੁਰਾਉਣੇ ਪੈਣ। ਜਦੋਂ ਕਿਸੇ ਦਾ ਚਿਹਰਾ ਬੁਝਿਆ ਦਿਖਦਾ ਨਾ, ਉਹਨੂੰ ਗਲੇ ਲਾ ਲਿਆ ਕਰੋ, ਬੁਲਾ ਲਿਆ ਕਰੋ। ਸੋ ਜੋਤ ਵਰਗੇ ਜਿੰਨੇ ਵੀ ਤੁਹਾਨੂੰ ਮਿਲਣ, ਜਦੋਂ ਵੀ ਉਹਨਾਂ ਨੂੰ ਤੁਸੀਂ ਸਤਿਕਾਰ ਨਾਲ ਬੁਲਾ ਲਿਆ ਕਰੋਗੇ ਤਾਂ ਖੁਸ਼ ਹੋਊਗਾ। ਧੰਨਵਾਦ।